The State Department should put more pressure on India's government to punish those behind a failed plot to assassinate a Sikh activist on US soil, citing credible allegations of Indian government involvement in the murder plot. The group is asking Secretary of State Antony Blinken to undertake a strong diplomatic response, requesting a briefing from the Biden administration on the status of its engagement with the Indian government about the plot, which was uncovered last year. The administration must match words with actions to hold Indian officials involved in the plot accountable and to send a clear message that there will be consequences for such behavior, the letter states. It is imperative that we take an unequivocal stand against such a threat to the rights of US citizens and violation of US sovereignty, which are examples of India's increasingly irresponsible efforts to silence critics of its government among its diaspora around the world.
Viewers, welcome back on program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਅਮਰੀਕਾ ਦੇ ਪੰਜ ਪ੍ਰਮੁੱਖ ਸੈਨੇਟਰਾਂ ਦੇ ਪ੍ਰੈਜ਼ੀਡੈਂਟ ਬਾਈਡਨ ਨੂੰ ਕਿਹਾ ਹੈ ਕਿ ਉਹ ਭਾਰਤ ਨੂੰ ਸਿੱਖ ਮਰਡਰ ਪਲਾਟ ਦੇ ਮਾਮਲੇ ਵਿੱਚ ਜਵਾਬਦੇਹ ਬਣਾਉਣ। ਇਸ ਤੋਂ ਪਹਿਲਾਂ ਅਮਰੀਕਾ ਦੀਆਂ ਪ੍ਰਮੁੱਖ ਸਿੱਖ ਸੰਸਥਾਵਾਂ, ਗੁਰਦੁਆਰਿਆਂ ਦੀਆਂ ਸਿੱਖ ਜਥੇਬੰਦੀਆਂ ਵੱਲੋਂ ਵੀ ਅਮਰੀਕਨ ਸੈਕਟਰੀ ਆਫ ਸਟੇਟ ਨੂੰ ਇੱਕ ਪੱਤਰ ਲਿਖਿਆ ਗਿਆ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਕਿਉਂਕਿ ਪਿਛਲੇ 4-5 ਦਿਨ ਦੇ ਵਿੱਚ ਨਿਖਿਲ ਗੁਪਤਾ ਦੀ ਅਮਰੀਕਾ ਦੀ ਐਕਸਟ੍ਰੈਡੀਸ਼ਨ, ਉਸ ਦਾ ਜਿਹੜਾ ਪੇਸ਼ੀ ਔਰ ਇਸ ਦੇ ਨਾਲ ਨਾਲ ਕੈਨੇਡੀਅਨ ਪਾਰਲੀਮੈਂਟ ਵੱਲੋਂ ਟ੍ਰਿਬਿਊਟ, ਇਹ ਸਾਰੀਆਂ ਖਬਰਾਂ ਦੇ ਵਿੱਚ ਜਿਹੜੀ ਇੱਕ ਵੱਡੀ ਖਬਰ ਜਿਹੜੀ ਰੁਲ ਜਿਹੀ ਗਈ, ਹਾਲਾਂ ਜਿਹੜੇ ਇਨਸਾਈਡਰ ਨੇ ਜਾਂ ਕੁਛ ਨੇ ਉਹਨੂੰ ਕਵਰ ਕੀਤਾ। ਹੁਣ ਜਿਵੇਂ ਮੈਂ ਅਕਸਰ ਇਹ ਦੱਸਦਾ ਕਿ ਅਮਰੀਕਾ ਦੇ ਵਿੱਚ ਸੈਨੇਟਰ ਬਹੁਤ ਵੱਡੀ ਤਾਕਤ ਹੁੰਦੀ ਹੈ, ਕਿਉਂਕਿ 50 ਸਟੇਟਾਂ ਨੇ ਔਰ ਵੱਡੀ ਹੋਏ ਛੋਟੀ ਹੋਏ ਦੋ ਸੈਨੇਟਰ ਹੀ ਹਰ ਸਟੇਟ ਦੇ ਹੁੰਦੇ ਨੇ, ਔਰ ਸੈਨੇਟਰ ਕਈ ਮਾਮਲਿਆਂ 'ਚ ਈਵਨ ਸਟੇਟ ਤੇ ਗਵਰਨਰ ਨਾਲੋਂ ਜ਼ਿਆਦਾ ਪਾਵਰਫੁਲ ਹੁੰਦਾ। ਇੱਥੇ ਕਾਂਗਰਸ ਔਰ ਸੈਨੇਟ ਦਾ ਸੰਬੰਧ ਉਹ ਨਹੀਂ ਹੈ ਜਿਹੜਾ ਭਾਰਤ 'ਚ ਲੋਕ ਸਭਾ ਜਾਂ ਰਾਜ ਸਭਾ ਦਾ। ਰਾਜ ਸਭਾ ਤੇ ਚਿੱਟੇ ਹਾਥੀ ਬਿਠਾਏ ਹੁੰਦੇ ਨੇ, ਲੇਕਿਨ ਇੱਥੇ ਸੈਨੇਟ ਬਹੁਤ ਪਾਵਰਫੁਲ ਹੁੰਦੀ ਹੈ, ਬਜਟਿੰਗ ਵੀ ਉਹਨਾਂ ਦੇ ਕੋਲ ਹੁੰਦੀ ਹੈ, ਕੰਟਰੋਲ, ਤੇ ਜਦੋਂ ਸੈਨੇਟਰ ਬੋਲਦਾ ਹੈ ਤੇ ਐਡਮਿਨਿਸਟ੍ਰੇਸ਼ਨ ਨਹੀਂ, ਉੱਪਰ ਤੋਂ ਥੱਲੇ ਤੱਕ ਸੁਣਿਆ ਜਾਂਦਾ। ਔਰ ਇਹ ਜਦੋਂ ਅਸੀਂ ਟਰਾਂਸਨੈਸ਼ਨਲ ਰਿਪਰੈਸ਼ਨ ਕ੍ਰਾਈਮ ਇੰਡੀਆ ਇਸ ਲਈ ਜ਼ਿੰਮੇਵਾਰ ਹੈ ਦੀ ਗੱਲ ਕਰਦੇ ਹਾਂ, ਤੇ ਬੀਤੇ ਦਿਨੀ ਜਿਹੜੇ ਪੰਜ ਸੈਨੇਟਰ ਅਮਰੀਕਾ ਦੇ, ਔਰ ਇਹ 17 ਜੂਨ ਨੂੰ ਲੈਟਰ ਲਿਖੀ ਜਾਂਦੀ ਹੈ ਕਿ ਉਹੀ ਪੀਰੀਅਡ ਚੱਲ ਰਿਹਾ ਸੀ, ਇਸ ਲਈ ਇਸ ਦੀ ਬਹੁਤੀ ਚਰਚਾ ਨਹੀਂ ਹੋਈ। ਪੰਜ ਸੈਨੇਟਰ ਜਿਨ੍ਹਾਂ ਨੂੰ ਲੀਡ ਕੀਤਾ ਓਰੀਗਨ ਦੇ ਸੈਨੇਟਰ ਜੈਫ ਮਰਕਲੀ ਨੇ, ਔਰ ਉਹਨਾਂ ਦੇ ਨਾਲ ਜਿਨ੍ਹਾਂ ਨੇ ਉਹਨਾਂ ਦਾ ਨਾਲ ਕੋ ਸਾਈਨ ਕੀਤੇ ਉਹਨਾਂ 'ਚ ਜਿਹੜਾ ਡੈਮੋਕ੍ਰੈਟ ਸੈਨੇਟਰ ਹੈ ਕ੍ਰਿਸ ਵੈਨ ਹਾਲਨ ਮੈਰੀਲੈਂਡ ਤੋਂ, ਟਿਮ ਕੇਨ ਵਰਜੀਨੀਆ ਤੋਂ, ਰੋਨ ਵਾਈਡਨ ਓਰੀਗਨ ਤੋਂ ਤੇ ਇੰਡੀਪੈਂਡੈਂਟ ਸੈਨੇਟਰ ਨੇ ਬਰਨੀ ਸੈਂਡਰਸ ਵਰਮਾਂਟ ਤੋਂ, ਜਿਹੜੇ ਪ੍ਰੈਜ਼ੀਡੈਂਟ ਰੇਸ ਲਈ ਵੀ ਜਿਨ੍ਹਾਂ ਨੇ ਰਨ ਕੀਤਾ। ਹੁਣ ਪੰਜ ਸੈਨੇਟਰ ਆਲਮੋਸਟ 120th ਔਰ ਪੰਜ ਪਾਵਰਫੁਲ ਸਟੇਟਾਂ ਦੇ, ਉਹਨਾਂ ਨੇ ਸੈਕਟਰੀ ਆਫ ਸਟੇਟ ਨੂੰ ਲਿਖਿਆ, ਐਂਟਨੀ ਬਲਿੰਕਨ ਨੂੰ, ਔਰ ਉਹਦੇ ਚ ਉਹਨਾਂ ਨੇ ਬੜਾ ਕਲੀਅਰਲੀ ਇਹ ਕਿਹਾ ਕਿ ਵੀ ਭਾਰਤ ਨੂੰ ਅਕਾਊਂਟੇਬਲ ਬਣਾਇਆ ਜਾਏ ਟਰਾਂਸਨੈਸ਼ਨਲ ਰਿਪਰੈਸ਼ਨ ਲਈ। ਔਰ ਈਵਨ ਉਹਨਾਂ ਨੇ ਬਾਈਡਨ ਨੂੰ ਕਿਹਾ ਕਿ ਵੀ ਇਸ ਮੁੱਦੇ ਦੇ ਉੱਤੇ ਤੂੰ ਸੈਨੇਟ ਨੂੰ ਬਰੀਫ ਕਰ ਕਿ ਵੀ ਅਮਰੀਕਾ ਕੀ ਕਰ ਰਿਹਾ, ਜੋ ਕੀਤਾ। ਔਰ ਇਸ ਦੀ ਕਵਰੇਜ ਸੈਮਾਫਰ ਨੇ ਕੀਤੀ ਔਰ ਉਹਦੇ ਚ ਟਾਈਟਲ ਹੀ ਇਹ ਸੀ, "Senators tell Biden administration to increase pressure on India over Sikh murder plot", ਕਿ ਵੀ ਇਹ ਇੰਡੀਆ ਤੇ ਪ੍ਰੈਸ਼ਰ, ਔਰ ਉਹਨੇ ਕਿਹਾ ਕਿ ਵੀ the State Department should put more pressure on India's government to punish those behind a failed plot to assassinate a Sikh activist on US soil, a group of Democratic senators argue in a new letter. ਇਹ 17 ਜੂਨ ਨੂੰ ਇਹ ਲੈਟਰ ਲਿਖਿਆ ਗਿਆ। ਉਹਨਾਂ ਨੇ ਇਹ ਕਿਹਾ ਉਹਨੂੰ, ਸੈਕਟਰੀ ਆਫ ਸਟੇਟ ਨੂੰ, ਕਿ ਬਈ ਇੰਡੀਆ ਦੇ ਉੱਤੇ ਪ੍ਰੈਸ਼ਰ ਪਾਓ ਤਾਂ ਕਿ ਜਿਹੜਾ ਸਿੱਖ ਅਸੈਸੀਨੇਸ਼ਨ ਦਾ ਪਲਾਟ ਹੈ, ਇਸ ਦੇ ਲਈ ਜਿਹੜੇ ਜ਼ਿੰਮੇਵਾਰ ਨੇ ਉਹਨਾਂ ਨੂੰ ਸਜ਼ਾ ਦਿੱਤੀ ਜਾਏ। Citing credible allegations of Indian government involvement in the murder plot, the group is asking Secretary of State Antony Blinken to undertake a strong diplomatic response, according to a copy of the correspondence shared with Semafor. ਉਹਨਾਂ ਨੇ ਕਿਹਾ ਜੀ ਸਾਡੇ ਕੋਲ ਕਾਪੀ ਹੈ, ਸਾਡੇ ਕੋਲ ਵੀ original letter ਹੁਣ ਹੈ। The group led by Oregon Senator Jeff Merkley is also requesting a briefing from the Biden administration on the status of its engagement with the Indian government about the plot which was uncovered last year. ਉਹਨਾਂ ਨੇ ਬਾਈਡਨ ਨੂੰ ਕਿਹਾ ਵੀ ਤੁਸੀਂ ਆ ਕੇ ਦੱਸ ਸੈਨੇਟ 'ਚ ਕਿ ਵੀ ਇਹ ਸਾਰੇ ਦੇ ਉੱਤੇ ਕੀ ਤੁਸੀਂ ਪ੍ਰੋਗਰੈਸ ਕੀਤੀ ਹੈ। ਔਰ ਇਹ ਲੈਟਰ ਚੋਂ ਹੀ ਉਹਨਾਂ ਨੇ ਕੋਟ ਕੀਤਾ ਹੈ ਇਸ ਸੈਮਾਫਰ ਨੇ। The administration must match words with actions to hold Indian officials involved in the plot accountable and to send a clear message that there will be consequences for such behavior, the letter states. ਉਹਨਾਂ ਨੇ ਕਿਹਾ ਐਵੇਂ ਗੱਲੀਂ ਬਾਤੀਂ ਨਹੀਂ, match your actions with your words, ਔਰ ਇਹ ਇੰਡੀਆ ਨੂੰ ਮੈਸੇਜ ਆਣਾ ਚਾਹੀਦਾ ਕਿ ਭਾਈ ਇਹ ਜਿਹੜਾ ਇਸ ਕਿਸਮ ਦਾ ਬਿਹੇਵੀਅਰ ਐਕਸੈਪਟੇਬਲ ਨਹੀਂ ਹੈ। ਫਿਰ ਇਸੇ ਲੈਟਰ 'ਚ ਹੈ, "It is imperative that we take an unequivocal stand against such a threat to the rights of US citizens and violation of US sovereignty, which are examples of India's increasingly irresponsible efforts to silence critics of its government among its diaspora around the world." ਇਹ ਛੋਟੇ ਨਹੀਂ ਹੈ ਵਰਡਸ। ਉਹਨੇ ਕਿਹਾ ਕਿ ਵੀ ਇਹ ਜਿਹੜਾ ਇਹ ਹੁਣ ਬੜਾ ਜ਼ਰੂਰੀ ਹੈ ਕਿ ਅਮਰੀਕਾ ਸਟੈਂਡ ਲਏ ਕਿਉਂਕਿ ਉਹਨਾਂ ਨੇ ਅਮਰੀਕਨ ਸੋਵਰਨਿਟੀ ਵਾਇਓਲੇਟ ਕੀਤੀ ਹੈ, ਅਮਰੀਕਨ ਸਿੱਖ ਸਿਟੀਜ਼ਨ ਨੂੰ ਮਾਰਨ ਦਾ ਪਲਾਟ ਕੀਤਾ ਹੈ। ਔਰ ਇਹ ਵੀ ਦੱਸਦਾ ਵੀ ਇੰਡੀਆ ਕਿਵੇਂ ਇਰਰਿਸਪੌਂਸਿਬਲ ਬਿਹੇਵੀਅਰ ਦੇ ਨਾਲ ਉਹਨਾਂ ਆਪਣੇ ਵਿਰੋਧੀਆਂ ਨੂੰ, ਕ੍ਰਿਟਿਕਸ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਜਿਹੜੇ ਦੁਨੀਆ ਦੇ ਵਿੱਚ ਬੈਠੇ ਨੇ ਡਾਇਸਪੋਰਾ। ਔਰ ਇਹ ਸਾਰੇ ਚੋਂ ਉਹਨਾਂ ਨੇ, ਵਾਸ਼ਿੰਗਟਨ ਪੋਸਟ ਨੇ ਵੀ ਇਹਦਾ ਅੱਗੋਂ ਹਵਾਲਾ ਦਿੱਤਾ ਹੈ। ਮੇਰੇ ਕੋਲ ਵੈਸੇ ਓਰੀਜਨਲ ਲੈਟਰ ਜਿਹੜਾ ਕਾਫੀ ਇੰਪ੍ਰੈਸਿਵ, ਪਾਵਰਫੁਲ ਹੈ, ਲੇਕਿਨ ਵਕਤ ਦੀ ਘਾਟ ਕਰਕੇ ਮੈਂ ਸਿਰਫ ਉਹਦੀ ਕੋਟ ਜਿਹੜੀ ਕਿ ਸੈਮਾਫਰ ਨੇ ਦਿੱਤੀ ਹੈ, ਉਸ ਨੂੰ ਹੀ ਕੋਟ ਕਰ ਰਿਹਾ। ਔਰ ਇਹ ਠੀਕ ਇਸ ਤੋਂ ਠੀਕ ਪਹਿਲਾਂ, ਇਹ ਸੈਂਟੈਂਸ ਦੇ ਲਿਖਣ ਤੋਂ ਪਹਿਲਾਂ ਇੱਕ ਲੈਟਰ 16 ਤਰੀਕ ਨੂੰ ਜਿਹੜਾ ਕਿ ਅਮਰੀਕਨ ਸਿੱਖ ਗੁਰਦੁਆਰਿਆਂ ਦੇ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ ਵੀ ਜਿਹੜੀ ਹੈ ਉਹ ਲਿਖਿਆ ਗਿਆ ਸੀ ਸੈਕਟਰੀ ਆਫ ਸਟੇਟ ਨੂੰ। ਉਹਦੇ 'ਚ ਰਿਕੁਐਸਟ ਸੀ ਕਿ ਨਿਖਿਲ ਗੁਪਤਾ ਦੀ ਐਕਸਟ੍ਰੈਡੀਸ਼ਨ ਕੁਇਕ ਕਰੋ ਔਰ ਭਾਰਤ ਨੂੰ ਅਕਾਊਂਟੇਬਲ ਬਣਾਓ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਲਈ। ਔਰ ਇਸ ਲੈਟਰ ਦੇ ਉੱਤੇ ਭਾਈ ਗੁਰਦੇਵ ਸਿੰਘ, ਜਿਹੜੇ ਐਕਟਿੰਗ ਪ੍ਰੈਜ਼ੀਡੈਂਟ ਨੇ ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਦੇ ਦਸਤਖਤ ਨੇ, ਹਿੰਮਤ ਸਿੰਘ, ਕੋਆਰਡੀਨੇਟਰ ਸਿੱਖ ਕੋਆਰਡੀਨੇਸ਼ਨ ਕਮੇਟੀ ਦੇ, ਡਾਕਟਰ ਪ੍ਰਿਤਪਾਲ ਸਿੰਘ ਜਿਹੜੇ ਕੋਆਰਡੀਨੇਟਰ ਨੇ ਅਮਰੀਕਨ ਸਿੱਖ ਕਾਕਸ ਕਮੇਟੀ ਦੇ। ਸੋ ਉਹਨਾਂ ਵੱਲੋਂ ਸੈਕਟਰੀ ਆਫ ਸਟੇਟ ਨੂੰ ਲਿਖਿਆ ਗਿਆ ਸੀ, ਪਰ ਇਸ ਨੂੰ ਉਹਨਾਂ ਨੇ ਇਸ ਦੀਆਂ ਕਾਪੀਆਂ ਜੇਕ ਸਲੀਵਾਨ, ਜਿਹੜੇ ਨੈਸ਼ਨਲ ਸਿਕਿਉਰਿਟੀ ਅਫੇਅਰਸ ਦੇ ਐਡਵਾਈਜ਼ਰ ਨੇ, ਉਹਨਾਂ ਨੂੰ, ਔਰ ਦਲੀਪ ਸਿੰਘ ਜਿਹੜੇ Deputy National Security Advisor International Economics ਦੇ ਨੇ, ਫਿਰ ਕ੍ਰਿਸਟੋਫਰ ਰੇ ਜਿਹੜਾ ਡਾਇਰੈਕਟਰ ਹੈ FBI, ਔਰ ਇਸੇ ਤਰ੍ਹਾਂ ਯੂਨਾਈਟਿਡ ਸਟੇਟਸ ਅਟਰਨੀ ਔਰ ਹੋਰਨਾਂ ਨੂੰ ਵੀ ਇਸ ਦੀ ਕਾਪੀ ਉਹਨਾਂ ਨੇ ਭੇਜੀ ਹੈ।
ਦਿੱਤੀ ਹੈ ਜੀ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਥ ਲੈਣਾ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.